ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਲੋਕਾਂ ਨੂੰ ਸੁਨੇਹਾ ਭੇਜਣ ਕਿ Indian army ਸਿੱਖਾਂ ਨੂੰ ਇਸ ਜੰਗ ਦੇ ਵਿੱਚ ਸ਼ਾਮਲ ਕਰਨ ਦੇ ਲਈ, ਕਰਾਉਣ ਦੇ ਲਈ ਇਹ ਸਾਰੀਆਂ ਘਟੀਆ ਕਰਤੂਤਾਂ, ਨੀਚ ਹਰਕਤਾਂ ਕਰਨ ਤੇ ਉਤਰ ਆਈ ਹੈ। ਇਹ ਇਹ ਸ਼ੁਰੂ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਇਨਸਾਨ ਜਿਹੜਾ ਇੱਕ ਪੋਲੀਟੀਸ਼ੀਅਨ ਹੁੰਦਾ, ਉਹਨੂੰ ਪਤਾ ਚੱਲ ਜਾਂਦਾ ਕਿ ਮੇਰਾ ਨਫਾ ਕਿਹਦੇ 'ਚ ਹੈ, ਮੇਰਾ ਨੁਕਸਾਨ ਕਿਹਦੇ ਅੰਦਰ ਹੈ। ਮੋਦੀ ਨੂੰ ਇਹ ਚੀਜ਼ ਦਾ ਬੜੀ ਅੱਛੀ ਤਰ੍ਹਾਂ ਪਤਾ ਚੱਲ ਚੁੱਕੀ ਹੈ ਕਿ ਮੈਂ ਬਹੁਤ ਬੁਰੀ ਤਰ੍ਹਾਂ ਐਕਸਪੋਜ਼ ਹੋ ਗਿਆ ਵਾਂ। ਹੁਣ ਹੋਰ ਕੋਈ ਹੱਲ ਨਹੀਂ ਹੈਗਾ ਕਿ ਸਿੱਖਾਂ ਨੂੰ ਮੁਸਲਮਾਨਾਂ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ ਇਸਤੇਮਾਲ ਕੀਤਾ ਜਾਏ, ਇੱਕ ਨੈਰੇਟਿਵ ਸੈੱਟ ਕੀਤਾ ਜਾਏ। ਕੀ ਕੀਤਾ ਗਿਆ ਉਹਨੇ ਉਹ? ਕਿਉਂਕਿ ਉਹਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਪਾਕਿਸਤਾਨ ਦੇ ਖਿਲਾਫ ਕੀ, ਦੁਨੀਆ ਦੀ ਕਿਸੇ ਵੀ ਫੌਜ ਦੇ, ਕਿਸੇ ਵੀ ਮੁਲਕ ਦੇ ਖਿਲਾਫ ਉਹ ਜੰਗ ਨਹੀਂ ਜਿੱਤ ਸਕਦਾ ਅਗਰ ਉਸ ਜੰਗ ਦੇ ਅੰਦਰ ਸਿੱਖ ਰੈਜੀਮੈਂਟ, ਸਿੱਖ ਸਰਦਾਰ, ਪੰਜਾਬ ਇਸਤੇਮਾਲ ਨਾ ਹੋਵੇ। ਪੰਜਾਬ, ਸਿੱਖ ਰੈਜੀਮੈਂਟ ਤੇ ਜਿੰਨੇ ਵੀ ਸਾਡੇ ਸਿੱਖ ਭਰਾ ਨੇ, ਇਹਨਾਂ ਤੋਂ ਬਗੈਰ ਮੋਦੀ ਕੋਈ ਵੀ ਜੰਗ ਨਹੀਂ ਲੜ ਸਕਦਾ। ਜਦੋਂ ਸਿੱਖ ਸਰਦਾਰਾਂ ਨੇ ਕਿਹਾ ਕਿ ਅਸੀਂ ਪੰਜਾਬ ਨਹੀਂ ਇਸਤੇਮਾਲ ਹੋਣ ਦੇਣਾ ਜੰਗ ਦੇ ਅੰਦਰ, ਪਾਕਿਸਤਾਨ ਦੇ ਖਿਲਾਫ ਜਿਹੜੀ ਜੰਗ ਹੈ ਉਹਦੇ ਅੰਦਰ ਅਸੀਂ ਪੰਜਾਬ ਇਸਤੇਮਾਲ ਨਹੀਂ ਹੋਣ ਦੇਣਾ, ਉਹਦੇ ਅੰਦਰ ਅਸੀਂ ਸਿੱਖਾਂ ਨੇ ਨਹੀਂ ਇਨਵੋਲਵ ਹੋਣਾ, ਤੇ ਮੋਦੀ ਨੇ ਕੀ ਕੀਤਾ? ਰਾਤ ਦੀ ਤਰੀਕੀ ਦੇ ਅੰਦਰ ਬਲੈਕ ਆਊਟ ਕਰਵਾ ਕੇ ਪੰਜਾਬ ਦੇ ਅੰਦਰ ਹੀ ਮਿਜ਼ਾਈਲ ਗੱਡ ਕੇ ਪੰਜਾਬ ਨੂੰ ਹੀ ਟਾਰਗੇਟ ਕੀਤਾ ਕਿ ਇਹ ਦੱਸ ਸਕਾਂ, ਇਹ ਸ਼ੋਅ ਕਰਵਾ ਸਕਾਂ ਕਿ ਜਿਹੜੀ ਹਮਲੇ ਹੋਏ ਨੇ ਉਹ ਪਾਕਿਸਤਾਨ ਵੱਲੋਂ ਹੋਏ ਨੇ, ਉਹ ਪਾਕਿਸਤਾਨ ਨੇ ਹਮਲੇ ਕੀਤੇ ਨੇ। ਲੇਕਿਨ ਸਿੱਖ ਸਰਦਾਰਾਂ ਨੂੰ ਬੜੀ ਅੱਛੀ ਤਰ੍ਹਾਂ ਪਤਾ ਚੱਲ ਚੁੱਕਿਆ ਹੈ ਕਿ ਮੋਦੀ ਜਿਹੜੇ ਸਾਜ਼ਿਸ਼ਾਂ, ਜਿਹੜੇ ਪ੍ਰੋਪੋਗੰਡੇ ਕਰ ਰਿਹਾ, ਉਹਦੇ ਅੰਦਰ ਨਾਕਾਮ ਹੋ ਰਿਹਾ ਹੈ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਧਰਤੀ ਤੋਂ। ਹਾਂਜੀ, ਜੀ ਆਇਆਂ ਨੂੰ ਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਅਪਡੇਟ ਹੈ ਉੱਥੇ ਕਿੱਥੇ ਕਿੱਥੇ ਮਿਜ਼ਾਈਲਾਂ ਡਿੱਗੀਆਂ ਨੇ ਅੰਮ੍ਰਿਤਸਰ?
ਅਹ ਭਾਈ ਸਾਹਿਬ, ਮੈਂ ਇਹੀ ਗੱਲ ਕਰਨੀ ਸੀ ਜੀ, ਮੇਰਾ ਪਿੰਡ ਬਾਰਡਰ ਤੋਂ ਦੋ ਕਿਲੋਮੀਟਰ ਦੂਰ ਹੈ, ਖਾਲੜੇ ਕੋਲ।
ਅੱਛਾ, ਠੀਕ ਹੈ।
ਤੇ ਉੱਥੇ ਨਾ ਜੀ ਇਹਨਾਂ ਨੇ ਖੇਤਾਂ ਦੇ ਵਿੱਚ ਨਾ ਟੈਂਕ ਲਾਏ ਹੋਏ ਨੇ ਰੁੱਖਾਂ ਥੱਲੇ ਜਾਲ ਪਾ ਪਾ ਕੇ।
ਅੱਛਾ, ਠੀਕ ਹੈ, ਕੈਮੋਫਲੇਜ ਕੀਤੇ ਹੋਏ ਨੇ।
ਤੇ ਰਾਤ, ਹਾਂਜੀ, ਰਾਤ ਨੂੰ ਇਹਨਾਂ ਨੇ ਸਰ ਵੀ ਇੱਧਰ ਨੂੰ ਮੂੰਹ ਕਰਕੇ ਨਾ ਸਤਾਰਾਂ ਫਾਇਰ ਕੀਤੇ ਆ ਟੈਂਕਾਂ ਦੇ ਵਿੱਚੋਂ ਪੱਟੀ ਵੱਲ ਨੂੰ ਮੂੰਹ ਕਰਕੇ।
ਹਾਂ, ਇੱਧਰ ਨੂੰ ਪੰਜਾਬ ਵੱਲ ਨੂੰ ਮੂੰਹ ਕਰਕੇ।
ਹਾਂਜੀ ਹਾਂਜੀ।
ਓਹੋ, ਦੇਖੋ ਕਿੰਨੇ ਔਤਰੇ ਨੇ, ਹਨਾ?
ਹਾਂ, ਇਹੀ ਅਪਡੇਟ ਦੇਣੀ ਸੀ ਤੁਹਾਨੂੰ ਵੀ ਇਹ ਆਪ ਹੀ ਕਰਵਾ ਰਹੇ ਆ ਸਾਰਾ ਕੁਛ।
ਹੂੰ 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 ਸੋ ਜਿਹੜੇ ਪੰਜਾਬ ਤੋਂ ਸਾਨੂੰ ਦੇਖ ਰਹੇ ਨੇ ਨਾ ਸਿੱਖ, ਜਾਂ ਜਿਹੜੇ ਜਿੰਨੇ ਇੱਧਰ ਵੀ ਸਾਡੇ ਮਾਈ ਭਾਈ ਸੁਣ ਰਹੇ ਨੇ, ਉਹ ਪੰਜਾਬ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਲੋਕਾਂ ਨੂੰ ਸੁਨੇਹਾ ਭੇਜਣ ਕਿ Indian army ਸਿੱਖਾਂ ਨੂੰ ਇਸ ਜੰਗ ਦੇ ਵਿੱਚ ਸ਼ਾਮਲ ਕਰਨ ਦੇ ਲਈ, ਕਰਾਉਣ ਦੇ ਲਈ ਇਹ ਸਾਰੀਆਂ ਘਟੀਆ ਕਰਤੂਤਾਂ, ਨੀਚ ਹਰਕਤਾਂ ਕਰਨ ਤੇ ਉਤਰ ਆਈ ਹੈ।
ਤੇ ਚਲੋ ਮੈਂ ਤੁਹਾਨੂੰ।
ਇਹ ਇਹ ਸ਼ੁਰੂ ਤੋਂ ਹੀ ਇਦਾਂ ਕਰਦੇ ਨੇ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਨਰਿੰਦਰ ਮੋਦੀ ਜਿਸ ਤਰ੍ਹਾਂ ਦਾ ਪੋਲੀਟੀਸ਼ੀਅਨ ਹੈ, ਅਗਰ ਇੱਕ ਚਾਹ ਬਣਾਉਣ ਵਾਲਾ ਬੰਦਾ ਪੀਐਮ ਦੀ ਕੁਰਸੀ ਤੇ ਆ ਜਾਏਗਾ ਤੇ ਉਹਦੇ ਕੋਲੋਂ ਅਸੀਂ ਘਟੀਆਪਨ ਤੋਂ ਇਲਾਵਾ ਕੋਈ ਹੋਰ ਚੀਜ਼ ਐਕਸਪੈਕਟ ਕਰ ਹੀ ਨਹੀਂ ਸਕਦੇ। ਜਿਸ ਤਰ੍ਹਾਂ ਇਹਨੇ ਗੁਜਰਾਤ ਦੇ ਅੰਦਰ ਹਮਲੇ ਕੀਤੇ, ਜਿਸ ਤਰ੍ਹਾਂ ਇਹਨੇ ਦਿੱਲੀ ਦੇ ਅੰਦਰ ਹਮਲੇ ਕੀਤੇ, ਜਿਸ ਤਰ੍ਹਾਂ ਇਹਨੇ ਪੰਜਾਬ ਤੇ ਹਮਲੇ ਕਰਵਾਏ, ਜਿਸ ਤਰ੍ਹਾਂ ਆਪਣੇ ਹੀ ਫੌਜ ਦੇ ਲੋਕਾਂ ਨੂੰ ਇਹਨੇ ਮਰਵਾਇਆ। ਪਹਿਲਗਾਮ ਦੇ ਅੰਦਰ ਵੀ ਨਰਿੰਦਰ ਮੋਦੀ ਇਨਵੋਲਵ ਸੀ, ਆਪਣੇ ਹੀ ਬੰਦੇ ਇਹਨੇ ਮਰਵਾਏ। ਸਾਨੂੰ ਪਤਾ ਚੱਲ ਜਾਂਦਾ ਹੈ ਕਿ ਇੱਕ ਘਟੀਆ ਬੰਦਾ ਕੀ ਕਰ ਸਕਦਾ ਹੈ। ਪੰਜਾਬ ਨੂੰ ਪੰਜਾਬ ਦੇ ਖਿਲਾਫ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਤੋਂ ਇਲਾਵਾ ਹੋਰ ਇਹ ਕਰ ਵੀ ਕੁਛ ਨਹੀਂ ਸਕਦਾ, ਕਿਉਂਕਿ ਸਿੱਖ ਸਰਦਾਰਾਂ ਨੂੰ ਪਤਾ ਚੱਲ ਚੁੱਕਿਆ ਹੈ ਕਿ ਸਿੱਖਾਂ ਦਾ ਇਹਨੇ ਹਮੇਸ਼ਾ ਕਤਲੇਆਮ ਕੀਤਾ, ਸਿੱਖਾਂ ਨੂੰ ਇਸਤੇਮਾਲ ਕੀਤਾ। ਸਿੱਖਾਂ ਦੇ ਹੱਕ ਦੇ ਅੰਦਰ ਕਦੀ ਵੀ ਮੋਦੀ ਵੱਲੋਂ ਕੋਈ ਚੀਜ਼ ਨਹੀਂ ਹੋਈ, ਪੰਜਾਬ ਦੇ ਹੱਕ ਦੇ ਅੰਦਰ ਕੋਈ ਚੀਜ਼ ਨਹੀਂ ਹੋਈ। ਤੇ ਹੁਣ ਪੋਲਿਟਿਕਸ ਕਰ ਰਹੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੂੰ ਲੈ ਕੇ ਕਿ ਲੋਕ ਕਹਿਣ, ਲੋਕ ਇਹਦੀ ਵਾਹਵਾਹੀ ਕਰਨ ਕਿ ਨਰਿੰਦਰ ਮੋਦੀ ਨੇ ਪਾਕਿਸਤਾਨ ਤੇ ਹਮਲਾ ਕੀਤਾ। ਸਿਰਫ ਅਠਾਈ ਬੰਦਿਆਂ ਦਾ ਜਿਹੜੇ ਆਪ ਹੀ ਇਹਨੇ ਮਰਵਾਏ, ਉਹਦਾ ਬਦਲਾ ਲੈਂਦੇ ਲੈਂਦੇ ਇਹਨੇ ਆਪਣੇ ਪੰਜਾਹ ਬੰਦੇ ਮਰਵਾ ਦਿੱਤੇ ਤੇ ਤਕਰੀਬਨ ਅਰਬਾਂ ਦਾ ਨੁਕਸਾਨ ਇਹਨੇ ਕਰਵਾਇਆ। ਤੇ ਇਹਨੂੰ ਕਿਹਨੇ ਜਵਾਬ ਦੇਣਾ? ਕੋਈ ਬੰਦਾ ਇਹਨੂੰ ਇਹਦੇ ਕੋਲ ਜਵਾਬ ਲੈ ਹੀ ਨਹੀਂ ਸਕਦਾ, ਕਿਉਂਕਿ ਇਸ ਟਾਈਮ ਹੈ ਪੀਐਮ ਦੀ ਪੋਸਟ ਦੇ ਉੱਤੇ ਵੇ, ਇਹ ਪ੍ਰਾਈਮ ਮਿਨਿਸਟਰ ਹੈ ਤੇ ਘਟੀਆ ਬੰਦਾ ਇਹ ਕੁਛ ਵੀ ਕਰ ਸਕਦਾ ਹੈ, ਆਪਣੇ ਹੀ ਲੋਕਾਂ ਨੂੰ ਮਰਵਾ ਸਕਦਾ ਹੈ, ਆਪਣੇ ਹੀ ਲੋਕਾਂ ਨੂੰ ਮਰਵਾ ਕੇ ਉਹਨਾਂ ਤੇ ਸਿਆਸਤ ਕਰ ਸਕਦਾ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।